ਮੋਦੀ ਦੀ ਜੁੰਡਲੀ ਕਹਿੰਦੀ ਕਾਲੇ ਕਾਨੂੰਨ ਵਾਪਸ ਨਹੀਂ ਕਰਾਂਗੇ, ਪਰ ਅੜ ਕੇ ਬੈਠੇ ਪੰਜਾਬੀ ਕਹਿੰਦੇ ਅਸੀਂ ਵੀ ਪਿੱਛੇ ਨਹੀਂ ਹਟਾਂਗੇ ਤੇ ਬਿਲਕੁਲ ਨਹੀਂ ਡਰਾਂਗੇ। PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸੋ ਦੋਸਤੋ, ਸਮਾਰਟ ਸਟੋਰ ਦੇ ਸਾਹਮਣੇ ਤੋਂ ਤੁਸੀਂ ਉਹ ਦੇਖ ਸਕਦੇ ਹੋ, ਰਿਕਸ਼ੇ ਦੇ ਉੱਤੇ ਮੋਦੀ ਤੇ ਯੋਗੀ ਦੇ ਬੁੱਤਾਂ ਨੂੰ ਲੈ ਕੇ ਜਿਹੜੀ ਆ ਸਾਡੇ ਨਵਾਂ ਸ਼ਹਿਰ ਤੋਂ ਕਿਸਾਨ ਜਥੇਬੰਦੀਆਂ ਸਾਰੀਆਂ ਮਾਰਚ ਕੱਢ ਰਹੀਆਂ ਨੇ। ਸਾਡੇ ਨਾਲ ਦੀਪ ਸਾਹਿਬ ਨੇ, ਆਪਾਂ ਦੀਪ ਸਾਹਿਬ ਨਾਲ ਗੱਲਬਾਤ ਕਰਾਂਗੇ। ਦੀਪ ਜੀ, ਬਹੁਤ ਨਿੱਘਾ ਸਵਾਗਤ ਹੈ ਔਰ ਅੱਜ ਦਾ ਜਿਹੜਾ ਇਹ ਪੂਰਾ ਸੀਨ ਹੈ, ਸਾਡੀ ਆਡੀਅੰਸ ਨੂੰ ਸਮਝਾ ਦਿਓ ਜੀ।
ਸੂਰੀ ਸਾਹਿਬ ਇਹ ਜਿਹੜਾ ਮੁਜ਼ਾਹਰੇ ਦੇ ਰੂਪ ਦੇ ਵਿੱਚ ਲੋਕਾਂ ਦਾ ਹੜ੍ਹ ਤੁਰਿਆ ਆ ਰਿਹਾ ਇਹ ਕੇਂਦਰ ਦੀ ਮੋਦੀ ਸਰਕਾਰ ਨੇ ਜਿਹੜੇ ਤਿੰਨ ਖੇਤੀ ਕਾਨੂੰਨ ਲਿਆਂਦੇ ਆ ਤੇ ਬਿਜਲੀ ਬਿੱਲ ਵੀਹ ਸੌ ਵੀਹ ਆ, ਉਹਦੇ ਖਿਲਾਫ ਇਹ ਜਨ ਸੈਲਾਬ ਜਿਹੜਾ ਉਮੜ ਆਇਆ ਸਾਡੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ।
ਜੀ, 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 ਜੀ,
ਔਰ ਇਹਦੇ ਵਿੱਚ ਇਕੱਲੇ ਕਿਸਾਨ ਹੀ ਨਹੀਂ, ਇਹਦੇ ਵਿੱਚ ਮਜ਼ਦੂਰ ਵੀ ਨੇ, ਇਹਦੇ ਵਿੱਚ ਟਰੱਕ ਯੂਨੀਅਨ ਦੇ ਸਾਥੀ ਵੀ ਨੇ, ਇਹਦੇ ਵਿੱਚ ਆਟੋ ਵਰਕਰ ਵੀ ਨੇ, ਇਹਦੇ ਵਿੱਚ ਟੈਕਸੀ ਸਟੈਂਡ ਵਾਲੇ ਸਾਥੀ ਵੀ ਨੇ, ਇਹਦੇ ਵਿੱਚ ਮੁਲਾਜ਼ਮ ਵੀ ਨੇ, ਇਹਦੇ ਵਿੱਚ ਪੇਂਡੂ ਮਜ਼ਦੂਰ ਵੀ ਨੇ, ਇਹਦੇ ਵਿੱਚ ਇਸਤਰੀ ਜਥੇਬੰਦੀ ਵੀ ਆ, ਇਹਦੇ ਵਿੱਚ ਵਿਦਿਆਰਥੀ ਵੀ ਨੇ, ਇਹਦੇ ਵਿੱਚ ਨੌਜਵਾਨ ਵਰਗ ਵੀ ਆ ਔਰ ਇਹਦੇ ਵਿੱਚ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਬਹੁਤ ਸਾਰੀਆਂ।
ਜੀ, ਜੀ। ਪੂਰਾ ਦੇਸ਼ ਹੀ ਇਕੱਠਾ ਹੋ ਗਿਆ, ਪੂਰਾ ਪੰਜਾਬ ਇਕੱਠਾ ਹੋਇਆ ਆ,
ਪੂਰਾ ਪੰਜਾਬ ਇਕੱਠਾ ਹੋ ਗਿਆ। ਸਹੀ ਮਾਇਨਿਆਂ 'ਚ ਇਹ ਲੋਕਾਂ ਦਾ ਸਾਂਝਾ ਮੋਰਚਾ ਆ ਖੇਤੀ ਕਾਨੂੰਨਾਂ ਤੇ ਬਿਜਲੀ ਬਿੱਲ ਦੇ ਖਿਲਾਫ।
ਹਾਂ, ਸਾਂਝਾ ਮੋਰਚਾ।
ਇਹ ਲੋਕ ਉਦੋਂ ਤੱਕ ਦਮ ਨਹੀਂ ਲੈਣਗੇ ਜਦੋਂ ਤੱਕ ਖੇਤੀ ਕਾਨੂੰਨ ਤੇ ਬਿਜਲੀ ਬਿੱਲ ਵੀਹ ਸੌ ਵੀਹ ਰੱਦ ਨਹੀਂ ਕੀਤਾ ਜਾਂਦਾ।
ਅੱਛਾ, ਮੈਨੂੰ ਪਤਾ ਤੁਸੀਂ ਇੱਥੇ ਲੋਕਾਂ ਨੂੰ ਬਹੁਤ ਮੋਟੀਵੇਟ ਕਰ ਰਹੇ ਹੋ, ਤੁਹਾਡਾ ਬਹੁਤ ਬੜਾ ਯੋਗਦਾਨ ਹੈ, ਤੁਹਾਡੀ ਸ਼ਲਾਘਾ ਬਣਦੀ ਹੈ, ਪਰ ਅਸੀਂ ਆਪਣੀ ਪੰਜਾਬੀਅਤ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਦਿੱਲੀ ਗਏ ਸੀ, ਉੱਥੇ ਲੋਕਾਂ 'ਚ ਦੇਖਿਆ, ਬੜਾ ਮਨ 'ਚ ਉਤਸ਼ਾਹ ਹੈ। ਹਰ ਬੰਦਾ ਕਹਿੰਦਾ ਮੈਂ ਘਰਦਿਆਂ ਨੂੰ ਕਹਿ ਕੇ ਮੇਰੀ ਆਸ ਨਾ ਰੱਖਿਓ। ਤੁਸੀਂ ਇੱਥੇ ਪਿੰਡਾਂ 'ਚ ਜਾਂਦੇ ਹੋ, ਇੱਥੇ ਲੋਕਾਂ ਦੇ ਮਨਾਂ ਦੇ ਕੀ ਵਿਚਾਰ ਨੇ?
ਇੱਕ ਡਾਕਟਰ ਸੁਖਪਾਲ ਸਿੰਘ ਦੀ ਵਾਰ ਦੀਆਂ ਲਾਈਨਾਂ ਨੇ, ਸੁਣ ਦਿੱਲੀ ਦੀ ਇਹ ਸਰਕਾਰੇ, ਤੇਰੇ ਸਾਡੇ ਬੈਰ ਕਰਾਰੇ ਹਰਦਮ ਚੱਲਦੇ ਰਹਿਣੇ ਨੀ, ਸੀਸ ਸਿੰਘਾਂ ਦੇ ਦਿੱਲੀ ਦੇ ਨਾਲ ਮੁੜ ਮੁੜ ਖਹਿਣੇ ਨੀ।
ਜੀ, ਜੀ, ਜੀ,
ਔਰ ਸਾਡੇ ਜਿਹੜੇ ਭਰਾ ਉੱਥੇ ਦਿੱਲੀ ਦੇ ਨਾਲ ਟੱਕਰ ਲੈਣ ਲਈ ਪੁੱਜੇ ਆ, ਉਹ ਆਪਣੇ ਆਪ ਨੂੰ ਇਕੱਲੇ ਨਾ ਸਮਝਣ।
ਜੀ, ਜੀ,
ਇੱਥੇ ਬਹੁਤ ਸਾਰੇ ਪਿੰਡਾਂ ਦੇ ਪਿੰਡ ਆ ਜਿਹੜੇ ਟਰਾਲੀਆਂ ਦੇ ਰੂਪ 'ਚ ਨੌਜਵਾਨ ਕਿਸਾਨ ਸਾਰੇ ਉੱਥੇ ਆਉਣ ਲਈ ਤਿਆਰ ਆ।
ਜੀ।
ਜਦੋਂ ਇੱਕ ਬਾਜ ਮਾਰੂਗੇ ਉੱਥੇ ਕਾਫਲਿਆਂ ਦੇ ਰੂਪ ਵਿੱਚ ਪੁੱਜਾਂਗੇ।
ਅੱਛਾ, ਤੁਸੀਂ ਤੁਹਾਡਾ ਇੱਕ ਬਹੁਤ ਬੜਾ ਦਾਇਰਾ ਹੈ, ਲੋਕਾਂ ਨੂੰ ਜਾਣਦੇ ਹੋ। ਜਿਹੜੇ ਸਾਡੇ ਕਿਸਾਨ ਵੀਰ ਦਿੱਲੀ ਵੱਲ ਪਹੁੰਚੇ ਹੋਏ ਨੇ, ਉਹਨਾਂ ਦੇ ਪਿੱਛੇ ਪਰਿਵਾਰਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਉੱਥੇ ਕਿਰਤੀ ਕਿਸਾਨ ਯੂਨੀਅਨ ਨੇ ਆਪਣੇ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਆ।
ਜੀ,
ਕੋਈ ਬਿਮਾਰ ਠਮਾਰ ਹੁੰਦਾ ਉਹਦੇ ਪਰਿਵਾਰ ਦੇ ਲਈ ਦਵਾਈ ਦਾਰੂ ਦਾ ਪ੍ਰਬੰਧ, ਉਹਨਾਂ ਦੇ ਜਿਹੜੇ ਪਸ਼ੂ ਵਗੈਰਾ ਆ, ਉਹ ਭੁੱਖੇ ਨਾ ਰਹਿਣ, ਉਹਨਾਂ ਦਾ ਪ੍ਰਬੰਧ। ਇੱਥੋਂ ਤੱਕ ਜੇ ਫਸਲਾਂ ਨੂੰ ਮਗਰ ਪਾਣੀ ਲਾਉਣ ਦੀ ਲੋੜ ਆ, ਉਹ ਵੀ ਸਾਡੇ ਪਿੰਡ ਪੱਧਰ ਤੇ ਜਿਹੜੇ ਸਾਥੀ ਆ, ਉਹ ਪ੍ਰਬੰਧ ਕਰ ਰਹੇ।
ਪੂਰਾ ਖਿਆਲ ਰੱਖਿਆ ਜਾ ਰਿਹਾ।
ਪੂਰਾ ਖਿਆਲ ਰੱਖਿਆ ਜਾ ਰਿਹਾ ਜੀ।
ਹਾਂ ਜੀ, ਮੈਂ ਇੱਥੇ ਇੱਕ ਹੋਰ ਦਿਖਾਉਣਾ ਚਾਹੁੰਦਾ, ਤੁਸੀਂ ਦੇਖੋ, ਕਈ ਲੋਕ ਕਹਿੰਦੇ ਸੀਗੇ ਕਿ ਫੂਕ ਨਿਕਲ ਗਈ, ਪਰ ਆਹ ਦੇਖੋ ਸਾਡੀਆਂ ਬੀਬੀਆਂ ਤਿਆਰ ਬਰ ਤਿਆਰ ਨੇ, ਨੌਜਵਾਨ ਤਿਆਰ ਬਰ ਤਿਆਰ ਨੇ, ਬੱਚੇ ਤਿਆਰ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸਾਡਾ ਸਟੇਜ ਤੋਂ ਵੀ ਨਾਮ ਲਿਆ ਜਾ ਰਿਹਾ ਸੀ, ਪਰ ਅਸੀਂ ਥੋੜੇ ਰੁਝੇਵੇਂ ਕਰਕੇ ਮਾਈਕ ਸੈਟਅਪ ਕਰਨ ਲਈ ਪਹਿਲਾਂ ਆ ਗਏ। ਲੇਕਿਨ ਇਨਕਲਾਬ ਦੇ ਤੁਸੀਂ ਨਾਰੇ ਸੁਣ ਰਹੇ ਹੋ, ਹਰ ਬੰਦਾ ਇਹ ਕਹਿੰਦਾ ਕਿ ਇਨਕਲਾਬ ਕਹਿ ਕੇ ਅੱਗੇ ਵੱਲ ਵਧਿਆ ਜਾਂਦਾ ਹੈ। ਬਹੁਤ ਚੰਗੀ ਗੱਲ ਇਹ ਆ ਕਿ ਜਿਹੜੇ ਦਿੱਲੀ ਵੱਲ ਗਏ ਹੋਏ ਨੇ ਸਾਡੇ ਭਰਾ, ਸਾਡੀਆਂ ਭੈਣਾਂ, ਉਹਨਾਂ ਦੇ ਪਰਿਵਾਰਾਂ ਨੂੰ ਸਾਂਭਿਆ ਵੀ ਜਾ ਰਿਹਾ ਪਿੱਛੇ। ਆਪਾਂ ਕਿਸੇ ਹੋਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਹ ਮੈਂ ਬੜੈਚ ਸਾਹਿਬ ਨਾਲ ਤੁਹਾਡੀ ਗੱਲ ਕਰਾਉਣ ਦੀ ਕੋਸ਼ਿਸ਼ ਕਰੂੰਗਾ। ਬੜੈਚ ਸਾਹਿਬ ਆ ਜਾਓ, ਮੈਂ ਤੁਹਾਡੇ ਨਾਲ ਤੁਹਾਨੂੰ ਰੂਬਰੂ ਕਰਨਾ ਚਾਹੁੰਦਾ। ਬੜੈਚ ਸਾਹਿਬ, ਮੈਂ ਸਟੇਜ ਤੋਂ ਤੁਹਾਨੂੰ ਸੁਣ ਰਿਹਾ ਸੀਗਾ, ਤੁਸੀਂ ਕਿਹਾ ਕਿ ਹਰਿਆਣਾ ਸਰਕਾਰ ਨੇ ਸਾਡੇ ਨਾਲ ਬੜਾ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਖੱਟੜ ਮੰਨਣ ਨੂੰ ਤਿਆਰ ਨਹੀਂ ਕਿ ਹਰਿਆਣੇ ਦਾ ਕੋਈ ਵਿਅਕਤੀ ਆਇਆ, ਲੇਕਿਨ ਮੈਂ ਇਸ ਗੱਲ ਦਾ ਗਵਾਹ ਆ, ਘੱਟੋ ਘੱਟ ਸੌ ਟਰਾਲੀਆਂ ਤੇ ਤਾਂ ਨੌਜਵਾਨ ਮੈਨੂੰ ਵੀ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਮੂਹਰੇ ਹੋ ਕੇ ਕੁਰਬਾਨੀ ਦੇਵਾਂਗੇ, ਜੇ ਛੋਟੇ ਭਰਾ ਆ ਤਾਂ ਵੱਡੇ ਭਰਾ ਤੇ ਆਂਚ ਨਹੀਂ ਆਣ ਦੇਵਾਂਗੇ।
ਅਸੀਂ ਹਰਿਆਣਵੀਆਂ ਦਾ ਅਹਿਸਾਨ ਕਦੇ ਨਹੀਂ ਭੁਲਾ ਸਕਦੇ ਪੰਜਾਬੀ। ਜਿਸ ਤਰ੍ਹਾਂ ਦਾ ਸਾਡਾ ਸਵਾਗਤ ਕੀਤਾ ਹਰਿਆਣੇ ਨੇ, ਇਦਾਂ ਦਾ ਸਵਾਗਤ ਅਸੀਂ ਕਦੇ ਨਹੀਂ ਜ਼ਿੰਦਗੀ 'ਚ ਦੇਖਿਆ ਕਿ ਕੋਈ ਸੂਬਾ ਸਾਡਾ ਕਰਦਾ ਹੋਵੇ। ਉਹ ਸਾਡੇ ਭਰਾਵਾਂ ਨਾਲੋਂ ਵੱਧ ਜਿਹੜਾ ਸਾਡੇ ਨਾਲ ਖੜੇ ਆ, ਸਾਡੀਆਂ ਰੋਕਾਂ ਤੋੜਨ ਵਾਲੇ ਉਹ ਸੀ ਕਿ ਉਹਨਾਂ ਨੇ ਜਿੱਥੇ ਅਸੀਂ ਗਏ ਆ ਸਾਤੋਂ ਮੋਹਰੇ ਹੋ ਕੇ ਰੋਕਾਂ ਤੋੜੀਆਂ, ਆਪਣੇ ਟਰੈਕਟਰ ਲਾਏ, ਜੇਸੀਬੀ ਮਸ਼ੀਨਾਂ ਲੈ ਕੇ ਆਏ, ਟੋਚਨ ਪਾ ਪਾ ਕੇ ਜਿਹੜੇ ਆ ਉਹ ਪਰੇ ਸੁੱਟ ਦਿੱਤੇ ਲਿਜਾ ਕੇ। ਔਰ ਅਸੀਂ ਜਿਹੜਾ ਖੱਟੜ ਹੋਣੀ ਬਕਵਾਸ ਕਰਦੇ ਆ, ਝੂਠ ਬੋਲਦੇ ਆ। ਹਰਿਆਣੇ ਦਾ ਕਿਸਾਨ ਵੀ ਸਾਡੇ ਜਿੰਨਾ ਹੀ ਦੁਖੀ ਆ। ਔਰ ਤੁਸੀਂ ਤਾਂ ਦਿਨੇਸ਼ ਜੀ ਉੱਥੇ ਜਾ ਕੇ ਆਏ ਆ ਦਿੱਲੀ, ਤੁਸੀਂ ਦੇਖਿਆ ਹੋਣਾ ਕਿ ਹਰਿਆਣਵੀ ਛੋਰੇ ਜਿਹੜੇ ਆ ਉੱਥੇ ਆ ਕੇ ਲੰਗਰ ਲਾ ਰਹੇ ਆ, ਜਲੇਬੀਆਂ ਦਾ ਲੰਗਰ, ਕੋਈ ਬਦਾਮਾਂ ਦਾ ਲੰਗਰ।
ਮੈਂ ਤੁਹਾਨੂੰ ਟੋਕਦਾ ਜੀ, ਉਹ ਕਹਿੰਦੇ ਪੱਚੀ ਸੌ ਲੀਟਰ ਪੱਚੀ ਸੌ ਲੀਟਰ ਜਿਹੜਾ ਦੁੱਧ ਲੈ ਕੇ ਆਏ, ਕਹਿੰਦੇ ਪਨੀਰ ਬਣਾਓ।
ਮੈਂ ਕਿਹਾ ਜੀ ਪਨੀਰ ਤਾਂ ਛੱਡੋ ਤੁਸੀਂ, ਉੱਥੇ ਤਾਂ ਹਰ ਕਿਸਮ ਦੇ ਪਕਵਾਨ ਜਿਹੜੇ ਆ ਸਾਡੇ ਬਜ਼ੁਰਗ ਹੁਣ ਦੱਸ ਕੇ ਗਏ ਉਹ ਕੁਲਵਿੰਦਰ ਚਾਹਲ ਕਿ ਕਹਿੰਦੇ ਤੁਸੀਂ ਕੀ ਖਾਂਦੇ ਆ, ਕਹਿੰਦੇ ਰੋਟੀ ਤਾਂ ਅਸੀਂ ਖਾਂਦੇ ਹੀ ਨਹੀਂ, ਚੀਜ਼ਾਂ ਹੀ ਸਾਡੇ ਕੋਲ ਇੰਨੀਆਂ ਖਾਣ ਨੂੰ ਆ ਜਾਂਦੀਆਂ, ਕਦੇ ਜਲੇਬੀਆਂ ਆ ਜਾਂਦੀਆਂ, ਕਦੇ ਪਕੌੜੇ ਆ ਜਾਂਦੇ ਆ, ਕਦੇ ਬਦਾਮ ਆ ਜਾਂਦੇ ਆ, ਕਦੇ ਫਰੂਟ ਆ ਜਾਂਦਾ।
ਮੈਂ ਅੱਖੀ ਦੇਖਿਆ ਜੀ, ਦਿੱਲੀ ਦੇ ਨੌ ਜਿਹੜੇ ਉੱਥੇ ਦੇ ਵੀ ਕਈ ਵਿਚਾਰੇ ਮਾਤੜ ਸਾਥੀ ਨੇ, ਗਰੀਬ ਗੁਰਬੇ ਨੇ, ਉਹਨਾਂ ਨੂੰ ਮਠਿਆਈਆਂ, ਜਲੇਬੀਆਂ, ਦੁੱਧ, ਹਰ ਤਰ੍ਹਾਂ ਦਾ ਪਕਵਾਨ ਉਹਨਾਂ ਨੂੰ ਵੀ ਮਿਲ ਰਿਹਾ।
ਬਿਲਕੁਲ ਜੀ ਬਿਲਕੁਲ, ਉਹਦੀ ਕੋਈ ਜਿਹੜੀ ਆ ਸਾਨੂੰ ਘਾਟ ਨਹੀਂ ਹੈ। ਨਾਲੇ ਪੰਜਾਬੀਆਂ ਦਾ ਇੱਕ ਸੁਭਾਅ ਹੈ, ਉਹ ਪੰਜਾਬ ਦੇ ਕਿਸਾਨਾਂ ਨੂੰ ਦੇ ਦਿਓ ਹਿੰਦੁਸਤਾਨ ਦੀ ਸਰਕਾਰ, ਇੱਕ ਵੀ ਬੰਦਾ ਭੁੱਖਾ ਨਹੀਂ ਮਰਨ ਦਿਆਂਗੇ, ਸਾਰੇ ਹਿੰਦੁਸਤਾਨ 'ਚ ਲੰਗਰ ਲਾ ਦਿਆਂਗੇ।
ਅੱਛਾ, ਇੱਕ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ, ਮੈਂ ਦੀਪ ਸਾਹਿਬ ਤੋਂ ਵੀ ਪੁੱਛੀ ਸੀ, ਜਿਹੜੇ ਸਾਡੇ ਭਰਾ ਦਿੱਲੀ ਗਏ ਹੋਏ ਨੇ, ਪਿੱਛੇ ਉਹਨਾਂ ਦੇ ਪਰਿਵਾਰਾਂ ਨੂੰ ਸਾਂਭਣ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਜਿਹੜੇ ਭਰਾ ਦਿੱਲੀ ਗਏ ਆ, ਸਾਡੇ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਜਿਹੜੀਆਂ ਉਹ ਆਪਸ ਦੇ ਵਿੱਚ ਕਮੇਟੀਆਂ ਬਣਾ ਲਈਆਂ ਔਰ ਉਹਨਾਂ ਦੇ ਝੋਨੇ ਜਿਹੜਾ ਕਣਕ ਨੂੰ ਪਾਣੀ ਵੀ ਲਾ ਰਹੇ ਆ, ਖਾਦਾਂ ਵੀ ਪਾ ਰਹੇ ਆ। ਆ ਸਾਡੇ ਲਾਗੇ ਇੱਕ ਸਹਾਪਰ ਪਿੰਡ ਆ, ਸਹਾਪਰ, ਉਸ ਪਿੰਡ ਦੇ ਐਨ ਆਰ ਆਈਜ਼ ਨੇ ਇਹ ਐਲਾਨ ਕੀਤਾ ਕਿ ਜਿੰਨੇ ਵੀ ਇਸ ਪਿੰਡ ਚੋਂ ਬੰਦੇ ਦਿੱਲੀ ਧਰਨੇ 'ਚ ਜਾਣਗੇ, ਅਸੀਂ ਉਹਨਾਂ ਨੂੰ ਮਾਇਕ ਸਹਾਇਤਾ ਪੰਜ ਹਜ਼ਾਰ ਰੁਪਈਆ ਪਰ ਵਿਅਕਤੀ ਦੇਵਾਂਗੇ।
ਪਰ ਪਰ ਮੈਂ ਉੱਥੇ ਸੀਗਾ ਜੀ, ਮੈਂ ਤੁਹਾਨੂੰ ਪਿੱਛੇ ਉਹ ਗੱਲ ਤੇ ਫੇਰ ਆਉਂਦੇ ਆ। ਇਹ ਤਾਂ ਬਹੁਤ ਬੜੀ ਗੱਲ ਹੈ ਕਿ ਐਨ ਆਰ ਆਈਆਂ ਨੇ ਕਿਹਾ ਕਿ ਅਸੀਂ ਸਹਾਇਤਾ ਦੇਵਾਂਗੇ, ਆਰਥਿਕ ਸਹਾਇਤਾ ਦੇਵਾਂਗੇ, ਲੇਕਿਨ ਦਿੱਲੀ ਉੱਥੇ ਸਟੇਜ ਤੋਂ ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਸੀਗੀ ਕਿ ਸਾਨੂੰ ਫੰਡ ਦੀ ਲੋੜ ਨਹੀਂ ਆ, ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਸਾਨੂੰ ਜਾਗਦੇ ਸਿਰਾਂ ਦੀ ਲੋੜ ਹੈ, ਸਾਨੂੰ ਫੰਡ ਦੀ ਲੋੜ ਨਹੀਂ ਆ।
ਦੇਖੋ, ਫੰਡ ਦਾ ਕਿਸਾਨ ਜਿਹੜਾ ਆ ਆਪਣਾ ਰਾਸ਼ਨ ਜਿਹੜਾ ਉਹ ਲੈ ਕੇ ਗਿਆ ਹੈ ਸਾਰਾ ਹੀ, ਫਿਰ ਵੀ ਅਸੀਂ ਜਿਹੜਾ ਪਿੱਛੇ ਇਹ ਕੰਮ ਕਰ ਰਹੇ ਆ, ਅਸੀਂ ਕਿਸੇ ਕਿਸਮ ਦੀ ਕਸਰ ਨਹੀਂ ਛੱਡਾਂਗੇ। ਦੇਖੋ, ਬੰਦੇ ਵੀ ਚਾਹੀਦੇ ਆ, ਪੈਸੇ ਵੀ ਚਾਹੀਦੇ ਆ, ਅਸੀਂ ਉਹ ਪੈਸੇ ਵੀ ਭੇਜਾਂਗੇ ਔਰ ਜਿੰਨੀਆਂ ਸਾਡੀਆਂ ਇੱਥੋਂ ਟਰਾਲੀਆਂ ਜਾਂਦੀਆਂ, ਉੱਥੇ ਜਾ ਕੇ ਉਹ ਪੈਸੇ ਵੀ ਜਮ੍ਹਾਂ ਕਰਾ ਰਹੀਆਂ ਤਾਂ ਕਿ ਉੱਥੇ ਦੇ ਜਿਹੜੇ ਖਰਚੇ ਪੂਰੇ ਹੋਣ। ਅਸੀਂ ਲੰਮੇ ਲੰਮੇ ਦਾ ਤੋਂ ਕੰਮ ਕਰ ਰਹੇ ਹਾਂ।
ਹਾਂ, ਖਰਚਾ ਤਾਂ ਹੈ
ਅਸੀਂ ਇਹ ਨਹੀਂ ਸਮਝਦੇ ਕਿ ਕੱਲ੍ਹ ਨੂੰ ਕੰਮ ਮੁੱਕ ਜਾਊਗਾ, ਹੋ ਸਕਦਾ ਇਹ ਮਹੀਨਾ ਚੱਲੇ, ਦੋ ਮਹੀਨੇ ਚੱਲੇ। ਅਸੀਂ ਛੇ ਮਹੀਨੇ ਦਾ ਟਾਰਗੇਟ ਮਿੱਥ ਕੇ ਜਿਹੜਾ ਸਾਰਾ ਪ੍ਰਬੰਧ ਕਰ ਰਹੇ ਹਾਂ, ਪੈਸਿਆਂ ਦਾ ਵੀ ਤੇ ਰਾਸ਼ਨ ਦਾ ਵੀ।
ਜੀ। ਮੈਂ ਹੁਣ ਇੱਕ ਵਾਰੀ ਸਿਮਰਨ ਸਿੰਮੀ ਨੂੰ ਤੁਹਾਡੇ ਰੂਬਰੂ ਕਰੂੰਗਾ। ਸਾਡੀ ਭੈਣ ਹੈ, ਬੜਾ ਮਾਣ ਹੈ ਇਹਨਾਂ ਦਾ, ਨਵੇਂ ਸ਼ਹਿਰ ਵਿੱਚ ਬਹੁਤ ਜ਼ਿਆਦਾ ਯੋਗਦਾਨ ਹੈ ਜਾਗਰੂਕ ਕਰਨ ਲਈ ਲੋਕਾਂ ਨੂੰ। ਸਿੰਮੀ ਜੀ ਅੱਗੇ ਆ ਜਾਓ, ਆਪਾਂ ਅੱਗੇ ਆ ਕੇ ਗੱਲ ਕਰਦੇ ਹਾਂ। ਪਿਛਲੇ ਦਿੱਲੀ ਜਾਣ ਤੋਂ ਪਹਿਲਾਂ ਵੀ ਇਹਨਾਂ ਦੀ ਸਾਡੇ ਨਾਲ ਗੱਲ ਹੋਈ ਸੀਗੀ ਤੇ ਜਦ ਦਿੱਲੀ ਮੈਂ ਚੱਲਾ ਸੀ ਉਦੋਂ ਇਹਨਾਂ ਭੈਣ ਜੀ ਨੇ ਵੀ ਕਿਹਾ ਸੀ ਕਿ ਹੁਕਮ ਕਰ ਦਿਓ, ਅਸੀਂ ਵੀ ਤਿਆਰ ਬਰ ਤਿਆਰ ਆ, ਅਸੀਂ ਵੀ ਉੱਥੇ ਮੋਢੇ ਨਾਲ ਮੋਢਾ ਲਾ ਕੇ ਜੋੜਨ ਲਈ ਤਿਆਰ ਆ। ਸਿੰਮੀ ਜੀ, ਅੱਜ ਜਿਹੜੀ ਇਹ ਰੈਲੀ, ਜਿਹੜਾ ਮਾਰਚ ਕੱਢਿਆ ਜਾ ਰਿਹਾ, ਇਹਦੇ ਸੰਬੰਧ ਵਿੱਚ ਜ਼ਰੂਰ ਸਾਡੇ ਦਰਸ਼ਕਾਂ ਨੂੰ ਸਮਝਾਓ, ਇਹਦਾ ਵੇਰਵਾ ਦਿਓ, ਇਹ ਕਿਉਂ ਕੱਢਿਆ ਜਾ ਰਿਹਾ?
ਇਹ ਮਾਰਚ ਇਸ ਕਰਕੇ ਕੱਢਿਆ ਗਿਆ ਆ ਕਿ ਕਿਸੇ ਨੂੰ ਐਦਾਂ ਲੱਗਦਾ ਹੈ ਕਿ ਜਿਹੜੇ ਪਿਛਲੇ ਲੋਕਾਂ ਦਾ ਜਿਹੜਾ ਜੋਸ਼ ਸੀ ਉਹ ਘਟ ਗਿਆ ਆ। ਉਹ ਜੋਸ਼ ਅੱਜ ਵੀ ਬਰਕਰਾਰ ਹੈ ਔਰ ਜਿੰਨੀ ਦੇਰ ਤੱਕ ਇਹ ਸੰਘਰਸ਼ ਚੱਲੇਗਾ, ਲੋਕਾਂ ਦਾ ਜੋਸ਼ ਜਿਹੜਾ ਐਦਾਂ ਹੀ ਬਰਕਰਾਰ ਰਹੇਗਾ। ਅਸੀਂ ਇੱਕ ਇਹ ਦੋ ਦਿਨ ਪਹਿਲਾਂ ਵੀ ਐਦਾਂ ਹੀ ਮਾਰਚ ਕੱਢਿਆ ਸੀਗਾ ਪਰਸੋਂ, ਤੇ ਅੱਜ ਅਸੀਂ ਉਦਣ ਹੀ ਇਹ ਲਿਖਿਆ ਗਿਆ ਸੀ ਜਥੇਬੰਦੀ ਵੱਲੋਂ, ਤੇ ਅੱਜ ਅਸੀਂ ਦੁਬਾਰਾ ਕੱਢ ਰਹੇ ਹਾਂ। ਜਿੱਦਾਂ ਤੁਹਾਨੂੰ ਅਸੀਂ ਕਿਹਾ ਹੀ ਆ ਕਿ ਸਾਡਾ ਸਹਿਯੋਗ ਜਿੰਨੀ ਦੇਰ ਤੱਕ ਨਾ ਸੰਘਰਸ਼ ਰਹੇਗਾ ਅਸੀਂ ਦਵਾਂਗੇ। ਔਰ ਮੈਂ ਦਿੱਲੀ ਦੀਆਂ ਤੁਹਾਡੀਆਂ ਵੀ ਬਹੁਤ ਸਾਰੀਆਂ ਵੀਡੀਓ ਦੇਖੀਆਂ ਤੇ ਅਲੱਗ-ਅਲੱਗ ਪ੍ਰੈਸ ਰਿਪੋਰਟਰਾਂ ਵੱਲੋਂ ਵੀ ਦੇਖੀਆਂ, ਔਰ ਮੈਂ ਖੁਦ ਦਾ ਮੇਰਾ ਦਿਲ ਕਰਦਾ ਹੈ ਕਿ ਮੈਂ ਵੀ ਦਿੱਲੀ ਜਾ ਕੇ ਆਵਾਂ।
ਉੱਥੇ ਉੱਥੇ ਜੋਸ਼ ਬਹੁਤ ਸੀ, ਦਿਲ ਕਰਦਾ ਸੀ ਕਿ ਗੋਲੀ ਸੀਨੇ ਤੇ ਖਾ ਲਈਏ।
ਮੈਨੂੰ ਹਾਂਜੀ ਹਾਂਜੀ ਮੇਰਾ ਵੀ ਦਿਲ ਕਰਦਾ ਹੈ ਕਿ ਸਾਡੇ ਜਦ ਸਾਰੇ ਉੱਥੇ ਬੈਠੇ ਆ ਤੇ ਸਾ- ਸਾਰੇ ਸਾਡੇ ਭਾਈ ਬੈਠੇ ਆ, ਸਾਡੀਆਂ ਭੈਣਾਂ ਬੀਬੀਆਂ ਬੈਠੀਆਂ, ਸੋ ਮੇਰਾ ਦਿਲ ਵੀ ਕਰਦਾ ਮੈਂ ਉੱਥੇ ਜਾਵਾਂ। ਮੈਂ ਜਿੰਨੇ ਦਿਨ ਉਹਨਾਂ ਦਾ ਸੰਘਰਸ਼, ਉਹਨਾਂ ਦਿਨ ਨਹੀਂ, ਮੈਂ ਚਾਰ ਦਿਨ ਤਾਂ ਉਹਨਾਂ ਦੇ ਵਿੱਚ ਜ਼ਰੂਰ ਕੱਟ ਕੇ ਆਵਾਂ ਔਰ ਮੇਰੀ ਸੋਚ ਹੈ ਸ਼ਾਇਦ ਮੈਂ ਉੱਥੇ ਤੱਕ ਚੱਲ ਵੀ ਜਾਊਂਗੀ।
ਹਾਂ, ਨਹੀਂ ਜਾਵਾਂਗੇ, ਅਸੀਂ ਵੀ ਪਲਾਨ ਕਰ ਰਹੇ ਹਾਂ ਜੀ, ਕੁਝ ਰੁਝੇਵਿਆਂ ਕਰਕੇ ਵਾਪਸ ਆਣਾ ਪਿਆ, ਫਿਰ ਵਾਪਸ ਦਿੱਲੀ ਜਾ ਰਹੇ ਹਾਂ। ਲੇਕਿਨ ਇੱਕ ਚੀਜ਼ ਤੁਸੀਂ ਵੀ ਇੱਥੇ ਕਹੀ ਸੀ, ਉੱਥੇ ਵੀ ਜਿਹੜਾ ਰਵੀਸ਼ ਕੁਮਾਰ ਜੀ ਨੇ ਕੱਲ ਕਹਿਤੀ ਆ, ਉਹ ਕਹਿੰਦੇ ਕਿ ਕਿਸਾਨਾਂ ਦੀ ਪਹਿਲੀ ਲੜਾਈ ਤਾਂ ਜਿਹੜਾ ਗੋਦੀ ਮੀਡੀਆ ਉਹਦੇ ਨਾਲ ਹੈ।
ਹਾਂਜੀ,
ਉਹਦੇ ਤੇ ਕੀ ਕਹੋਗੇ?
ਇਹ ਗੱਲ ਬਿਲਕੁਲ ਸਹੀ ਆ। ਤੁਸੀਂ ਇਹ ਦੇਖੋ, ਜਿੰਨੇ ਵੀ ਤੁਹਾਡੇ ਵਰਗੇ ਚੈਨਲ ਆ, ਯੂਟਿਊਬਰ ਚੈਨਲ ਜਾਂ
ਮੈਂ ਇੱਕ ਸੈਕਿੰਡ 'ਚ ਆਪਾਂ ਇੱਧਰ ਦਿਖਾਉਣਾ ਚਾਹੁੰਦੇ, ਉਤਸ਼ਾਹ ਦੇਖੋ ਤੁਸੀਂ, ਇੱਧਰ ਵੀਰ ਜੀ ਵੱਲ ਦੇਖੋ ਜੀ, ਵੀਰ ਜੀ ਵੱਲ ਉਤਸ਼ਾਹ ਦੇਖੋ। ਇਹ ਪੈਸਿਆਂ ਨਾਲ ਨਹੀਂ ਖਰੀਦਿਆ ਜਾ ਸਕਦਾ, ਇਹ ਦਿਲੋਂ ਆਉਂਦਾ, ਇਹ ਕੁਰਬਾਨੀ ਦਾ ਜਜ਼ਬਾ ਦਿਲੋਂ ਆਉਂਦਾ। ਜੀ, ਤੁਸੀਂ ਕੁਝ ਕਹਿ ਰਹੇ ਸੀ?
ਹਾਂਜੀ, ਮੈਂ ਇਹ ਕਹਿ ਰਹੀ ਸੀਗੀ ਕਿ ਉਹ ਜਿਹੜੇ ਜਿਹੜੇ ਤੁਹਾਡੇ ਵਰਗੇ ਚੈਨਲ ਆ, ਜਿਨ੍ਹਾਂ ਨੇ ਪੇਜ ਬਣਾਏ ਆ, ਨਿਊਜ਼ ਪੇਜ ਜਾਂ ਨਿਊਜ਼ ਯੂਟਿਊਬ ਚੈਨਲ ਬਣਾਏ ਆ, ਸਿਰਫ ਉਨੇ ਲੋਕ ਸੱਚ ਦਿਖਾ ਰਹੇ ਆ। ਬਾਕੀ ਜਿਹੜਾ ਗੋਦੀ ਮੀਡੀਆ ਆ, ਉਹ ਸਿਰਫ ਇਹੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਇਹ ਸੰਘਰਸ਼ ਆ ਉਹਨੂੰ ਉਦਾਂ ਦਾ ਰੂਪ ਦੇਣ ਦੀ ਕੋਸ਼ਿਸ਼ ਕਰ ਰਿਹਾ, ਕਦੇ ਖਾਲਿਸਤਾਨ ਦਾ, ਕਦੇ ਆਤੰਕਵਾਦੀਆਂ ਦਾ, ਜਦ ਕਿ ਜਿਹੜੇ ਇਹ ਆਤੰਕਵਾਦ ਜਿੰਨਾ ਵੀ ਭਾਰਤ ਵਿੱਚ ਫੈਲਾਇਆ ਆ, ਉਹ ਨਰਿੰਦਰ ਮੋਦੀ ਨੇ ਫੈਲਾਇਆ, ਕਿਉਂਕਿ ਅੱਜ ਤੱਕ ਪੁਲਵਾਮਾ ਹਮਲਾ ਜਿਹੜਾ ਹੋਇਆ ਆ, ਉਹ ਸਾਹਮਣੇ ਨਹੀਂ ਆ ਸਕਿਆ। ਹਮਲੇ ਸਾਡੇ ਦੇਸ਼ ਤੇ ਪਹਿਲਾਂ ਵੀ ਹੋਏ ਆ।
ਸਿੰਮੀ ਜੀ, ਕੱਲ ਕੱਲ ਛੇ ਨੌਜਵਾਨ ਫੜੇ ਗਏ ਜਿਨ੍ਹਾਂ ਨੇ ਦਾਅਵਾ ਵੀ ਕਰਤਾ ਕਿ ਸਾਨੂੰ ਐਸਐਚਓ ਨੇ ਭੇਜਿਆ ਆ।
ਹਾਂ, ਉਹਨਾਂ ਨੇ ਐਸਐਚਓ ਕਹਿੰਦੇ ਸਾਡੀ ਡੀਸੀ ਨੇ ਡਿਊਟੀ ਲਾਈ ਆ, ਤੇ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਉਹਨਾਂ ਨੂੰ ਛਡਾਉਣ ਵਾਸਤੇ ਵੀ ਪੁਲਿਸ ਵਾਲੇ ਆ ਰਹੇ ਆ। ਜਦੋਂ ਉਹ ਫੜੇ ਗਏ ਤਾਂ ਉਹਨਾਂ ਨੂੰ ਛਡਾਉਣ ਵਾਸਤੇ ਵੀ ਪੁਲਿਸ ਆਈ ਆ। ਇਹ ਜਿਹੜੀ ਇਹ ਘਟੀਆ ਸਰਕਾਰ ਆ ਜਿਹੜੀ ਇਸ ਵੇਲੇ ਆਈ ਆ, ਜਿਹੜਾ ਸਮਾਜ ਆ ਉਹ ਸਾਰਾ ਬਹੁਤ ਆ ਵਧੀਆ ਆ, ਭਾਈਚਾਰਕ ਸਾਂਝ ਸਾਹਮਣੇ ਆਈ ਆ, ਹਿੰਦੀ, ਮੁਸਲਿਮ, ਸਿੱਖ, ਈਸਾਈ, ਜੈਨੀ ਜਿੰਨੇ ਵੀ ਉਹ ਸਾਰੇ ਸਾਹਮਣੇ ਆਏ।
ਅਨੇਕਤਾ 'ਚ ਏਕਤਾ ਦਾ ਮਿਸਾਲ ਮਿਲੀ ਆ।
ਜਾ ਕੇ ਸਾਡੇ ਇੱਥੇ ਦੇ ਮੁਸਲਮਾਨ ਆ, ਮਲੇਰਕੋਟਲੇ ਤੋਂ ਦੇਖੋ ਚਾਰ ਟਰੱਕ ਗਏ ਭਰ ਕੇ,
ਮੈਨੂੰ ਮੈਨੂੰ ਮਿਲੇ ਮੁਸਲਮਾਨ ਭਾਈਚਾਰੇ ਵੀ ਲੋਕ ਬਹੁਤ ਮਿਲੇ ਆ।
ਉਹ ਸਾਰੇ ਸਹਿਯੋਗ ਦੇ ਰਹੇ ਆ। ਪਰ ਜਿੱਦਣ ਦੀ ਇਹ ਸਰਕਾਰ ਆਈ ਹੈ, ਇਹਦੇ ਜਿਹੜੀ ਇਹ ਵਧੀਆ ਨੇ ਇਦਾਂ ਦੇ ਕਾਨੂੰਨ ਕਾਲੇ ਬਣਾਏ, ਅੱਜ ਸਾਰਾ ਸਮਾਜ ਇਕੱਠਾ, ਸਾਰਾ ਭਾਰਤ ਇਕੱਠਾ ਹੋ ਗਿਆ ਔਰ ਇਹ ਜੁੱਤੀ ਵੱਜੀ ਹੈ ਨਰਿੰਦਰ ਮੋਦੀ ਦੇ ਮੂੰਹ ਤੇ। ਇਹ ਪੂਰੇ ਭਾਰਤ ਵਾਸੀਆਂ ਵੱਲੋਂ ਇੱਕ ਜੁੱਤੀ ਆ। ਇਹ ਇੱਕ ਦੇਸ਼ ਦਾ ਪਹਿਲਾ ਐਸਾ ਪੀਐਮ ਆ ਜਿਹਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬੰਦੇ ਨੇ ਇਹਦੇ ਮੂੰਹ ਤੇ ਜੁੱਤੀ ਮਾਰੀ ਆ।
ਤਿੰਨ ਤਿੰਨ ਪੀੜ੍ਹੀਆਂ ਪਹੁੰਚੀਆਂ ਨੇ ਉੱਥੇ।
ਹਾਂ, ਜੁੱਤੀ ਮਾਰੀ ਹੈ, ਬਹੁਤ ਗਲਤ ਕਰ ਰਿਹਾ ਹੈ।
ਤੁਸੀਂ ਇੱਧਰ ਨਾਲ ਆ ਦੇਖੋ, ਬੱਚਾ ਦੇਖੋ, ਜਜ਼ਬਾ ਦੇਖੋ।
ਮੈਨੂੰ ਮੈਂ ਹੈਰਾਨ, ਇਦਾਂ ਦੇ ਬਹੁਤ ਸਾਰੇ ਬੱਚੇ ਸਾਡੇ ਗਏ ਆ। ਇਹਨੂੰ ਸ਼ਰਮ ਕਰਨੀ ਚਾਹੀਦੀ ਨਰਿੰਦਰ ਮੋਦੀ ਨੇ ਨੇ ਬੱਚਾ ਬੱਚਾ, ਬਜ਼ੁਰਗ ਬਜ਼ੁਰਗ ਸਾਰੇ ਸੜਕਾਂ ਤੇ ਲਿਆਂਦੇ ਆ।
ਪਰ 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 ਉਹ ਬਸ ਇੱਕੋ ਚੀਜ਼ ਦਾ ਦੇ ਕੇ ਉਹ ਵਾਸਤਾ ਦੇ ਕੇ ਕਹਿੰਦੇ ਇਹ ਤਾਂ ਜੀ ਸਿਆਸਤ ਹੋ ਰਹੀ ਹੈ, ਪਰ ਇਹ ਬੱਚਾ ਸਿਆਸਤ ਹੈ।
ਇਹ ਉਹ ਅਨਪੜ੍ਹ ਗਿਆ ਗਵਾਰ ਵਿਅਕਤੀ ਆ, ਉਹਨੂੰ ਨਹੀਂ ਪਤਾ, ਉਹਦੇ ਵਿੱਚ ਇਨਸਾਨੀਅਤ ਹੈ ਨਹੀਂ ਕਿ ਉਹ ਜਿੰਨੀ ਦੇਰ ਗੁਜਰਾਤ ਦੇ ਵਿੱਚ ਵੀ ਸੀਐਮ ਰਿਹਾ ਆ ਔਰ ਦੰਗੇ ਕਰਾਉਂਦਾ ਰਿਹਾ ਆ। ਇਹ ਦੰਗਿਆਂ ਦੀ ਸਰਕਾਰ ਹੈ। ਜਿੰਨੀ ਦੇਰ ਗੁਜਰਾਤ ਵਿੱਚ ਸੀ, ਉਦਣ ਵੀ ਇਹੀ ਕੁਝ ਕਰਦਾ ਸੀਗਾ ਤੇ ਅੱਜ ਇਹ ਇਹ ਇੰਡੀਆ ਦਾ ਬਣ ਗਿਆ ਤੇ ਇੰਡੀਆ ਦੇ ਵਿੱਚ ਵੀ ਇਹ ਜਿੱਦਣ ਦਾ ਆਇਆ ਦੰਗੇ ਹੀ ਕਰਾ ਰਿਹਾ, ਕਦੇ ਮੰਦਿਰ ਮਸਜਿਦ, ਜਦ ਕਿ ਸਾਡੇ ਮੰਦਿਰ ਮਸਜਿਦ ਗੁਰਦੁਆਰੇ ਗਿਰਜਾ ਸ਼ੁਰੂ ਤੋਂ ਸਾਂਝੇ ਆ ਔਰ ਸਾਰੇ ਦਿਨ ਤਿਉਹਾਰ ਸਾਡੇ ਸਾਂਝੇ ਆ।
ਹਾਂ,
ਇਹ ਭਾਰਤ ਦਾ ਇਤਿਹਾਸ ਰਿਹਾ ਕਿ ਅਸੀਂ ਸਾਰੇ ਤਿਉਹਾਰ ਮਿਲ ਕੇ ਮਨਾਉਂਦੇ ਆ, ਚਾਹੇ ਉਹ
ਦਿੱਲੀ ਦਾ ਸੱਚਾਈ ਦਾ ਸਰੋਵਰ ਬਣ ਗਿਆ ਉੱਥੇ ਹੁਣ।
ਹੁਣ ਉੱਥੇ ਆ ਕੇ ਦੇਖ ਲਵੇ, ਉਹਦੇ ਮੂੰਹ ਤੇ ਇੱਕ ਜੁੱਤੀ ਆ। ਪੂਰੇ ਭਾਰਤ ਵਾਸੀਆਂ ਵੱਲੋਂ, ਨਾਲੇ ਇਹ ਲੋਕਾਂ ਦੀ ਸਰਕਾਰ ਦੀ, ਈਵੀਐਮ ਦੀ ਸਰਕਾਰ ਆ, ਇਹ ਈਵੀਐਮ ਦੀ ਸਰਕਾਰ ਆ, ਇਸੇ ਕਰਕੇ ਏਦਾਂ ਆ।
ਪੁੱਤਰ, ਤੂੰ ਕੀ ਕਹਿਣਾ, ਤੂੰ ਕੀ ਕਹਿਣਾ?
ਕਿਸਾਨ ਏਕਤਾ ਜਿੰਦਾਬਾਦ ਬੋਲਦੇ, ਫਿਰ ਇੱਕ ਵਾਰੀ ਬੋਲਦੇ, ਕਿਸਾਨ ਏਕਤਾ ਜ਼ੋਰ ਦੀ।
ਕਿਸਾਨ ਏਕਤਾ ਜਿੰਦਾਬਾਦ।
ਤੁਸੀਂ ਇਹ ਦੇਖੋ, ਇਹ ਕਿਤੇ ਕੋਈ ਪੈਸੇ ਦੇ ਕੇ ਤਾਂ ਨਹੀਂ ਲਿਆਂਦਾ ਬੱਚਾ ਜਿਹੜਾ ਕਿਸਾਨ ਏਕਤਾ ਜ਼ਿੰਦਾਬਾਦ ਦਾ ਨਾਰਾ ਲਾ ਰਿਹਾ। ਪਰ ਮੈਂ ਇੱਕ ਹੋਰ ਚੀਜ਼ ਕਹਿਣੀ ਚਾਹੁੰਦਾ ਸੀ, ਦਿੱਲੀ ਸੀ ਬਹੁਤ ਦਿੱਲੀ ਦੇ ਲੋਕ ਮਿਲੇ ਜਿਹੜੇ ਬਾਰ-ਬਾਰ ਕਹਿੰਦੇ ਸੀ ਖੁੱਲੇ ਦਿਲ ਨਾਲ, ਖੁੱਲੀਆਂ ਬਾਹਾਂ ਨਾਲ ਪੰਜਾਬੀਆਂ ਦਾ ਸਵਾਗਤ ਹੈ, ਸਾਡੀਆਂ ਧੀਆਂ ਭੈਣਾਂ ਸੇਫ ਨੇ ਕਿਉਂਕਿ ਸਿੰਘ ਆ ਗਏ ਆ। ਔਰ ਸਿੰਘ ਕਦੇ ਇਨਕਲਾਬ ਕਹਿ ਕੇ ਪਿੱਛੇ ਨਹੀਂ ਮੁੜਦੇ, ਬੋਲੇ ਸੋ ਨਿਹਾਲ ਕਹਿ ਕੇ ਪਿੱਛੇ ਨਹੀਂ ਮੁੜਦੇ। ਸ਼ਾਇਦ ਇਹਨਾਂ ਕੋਲ ਹੋਰ ਕੋਈ ਤਰੀਕਾ ਹੀ ਨਹੀਂ ਹੈ ਝੂਠ ਬੋਲਣ ਤੋਂ ਇਲਾਵਾ ਜਿਹੜੀ ਕੇਂਦਰ ਦੀ ਸਰਕਾਰ ਆ। ਲੇਕਿਨ ਅਸੀਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਖੁੱਲੇ ਤੌਰ ਤੇ ਕਹਿੰਦੇ ਆ, ਸਾਡਾ ਸਮਰਥਨ ਜਿਹੜਾ ਆ ਕਿਸਾਨ ਜਥੇਬੰਦੀਆਂ ਦੇ ਨਾਲ ਹੈ, ਕਿਉਂਕਿ ਕੋਈ ਸਿਆਸਤ ਨਹੀਂ ਹੋ ਰਹੀ, ਇਹ ਇਨਸਾਨੀਅਤ ਦੀ ਲੜਾਈ ਹੋ ਰਹੀ ਆ। ਔਰ ਇਨਸਾਨੀਅਤ ਦੀ ਲੜਾਈ 'ਚ ਪੀਬੀ ਬੱਤੀ Nawanshahr ਦੀ ਟੀਮ, ਤੁਹਾਡਾ ਆਪਣਾ ਪਰਿਵਾਰਕ ਦਿਨੇਸ਼ ਸੂਰੀ ਬਿਲਕੁਲ ਸ਼ਾਮਲ ਹੈ, ਤਨ ਮਨ ਧਨ ਨਾਲ ਸ਼ਾਮਲ ਆ। ਔਰ ਅਸੀਂ ਜੇ ਕੋਈ ਇਸ ਚੀਜ਼ ਨੂੰ ਕਹੇ ਪੱਖ, ਪਰ ਅਸੀਂ ਪੱਖ ਨਹੀਂ, ਅਸੀਂ ਹੱਕ ਸੱਚ ਦੀ ਗੱਲ ਕਰ ਰਹੇ ਹਾਂ। ਔਰ ਇੰਨੇ ਸਾਰੇ ਲੋਕ ਝੂਠੇ ਨਹੀਂ ਹੋ ਸਕਦੇ। ਸਿਰਫ ਜਿਹੜੀ ਦਿੱਲੀ ਦੀ ਸਰਕਾਰ ਆ ਉਹ ਅੰਬਾਨੀ ਨੂੰ ਜਿਹੜੀ ਆ ਰਿਲੈਕਸੇਸ਼ਨ ਦੇਣ ਲਈ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਮੋਦੀ ਸਾਹਿਬ ਨੂੰ ਹਮੇਸ਼ਾ ਹੁੰਦਾ ਕਿ ਮੈਂ ਭਾਸ਼ਣ ਦੇਣਾ, ਹੁਣ ਤਾਂ ਦਿੱਲੀ ਵਿੱਚ ਚਾਰ ਤੋਂ ਪੰਜ ਲੱਖ ਲੋਕ ਇਕੱਠੇ ਹੋ ਗਏ ਨੇ, ਹੁਣ ਭਾਸ਼ਣ ਕਿਉਂ ਨਹੀਂ ਦਿੰਦੇ? ਹੁਣ ਤਾਂ ਆਪਣੇ ਜਿਹੜੇ ਸਬਆਰਡੀਨੇਟਸ ਨੇ ਉਹਨਾਂ ਨੂੰ ਭੇਜਿਆ ਜਾ ਰਿਹਾ ਆ। ਇਹਨਾਂ ਨਾਲ ਗੱਲਬਾਤ ਉਹ ਕਦ ਕਰਨਗੇ? ਮੈਂ ਹੋਰ ਵੀ ਜੇ ਕੋਈ ਸਾਡੇ ਨਾਲ ਇੱਥੇ ਗੱਲਬਾਤ ਕਰਨੀ ਚਾਹੇ ਮੈਂ ਉਹਨਾਂ ਨਾਲ ਕਰਾਂਗਾ। ਮਜ਼ਦੂਰ ਯੂਨੀਅਨ ਤੋਂ ਸਾਡੇ ਨਾਲ ਆਓ ਰਾਮ ਜੀ, ਆ ਜਾਓ, ਆ ਫੜਾ ਦੋ ਤੁਸੀਂ। अच्छा, मेरे को एक बात बताओ, कल फिर इन्होंने ਜਿਹੜੀ हमारी बात नहीं सुनी, कल फिर मोदी साहब नहीं आए, नरेंद्र सिंह तोमर को भेज दिया, बार बार यही कह रहे हैं कानून अच्छे हैं, ट्यूशन पढ़ाए जा रहे हैं, बात नहीं सुनते।
हाँ जी।
मोदी को तो वैसे लोग चाहिए कि कब भाषण दूं, अब तीन लाख से ज्यादा लोग बैठे हैं, भाषण क्यों नहीं देते?
भाषण वो नहीं भाषण भाषण नहीं देता कि वो डर गया है।
छोड़ दीजिए, छोड़ दीजिए, छोड़ दीजिए, बात बोलिए। हाँ।
जनता की संख्या बढ़ रही है, उसको पता लग गया कि ये कानून रद्द करना ही पड़ेगा।
हाँ। हाँ।
जो किसानों के हक में काला कानून लेके आया है, चाहे जीना किसान चाहे जिए चाहे मरे, चाहे मजदूर जिए चाहे मरे, उसको जो बाकी फैसला किसानों के हक में लेना ही पड़ेगा।
हाँ। हाँ।
क्योंकि ये मोदी सरकार दो हज़ार चौदह में आया, सबको जन्मा की गप्पू सरकार है। ये कहता है कुछ और, करता है कुछ और। रस्सी के बना देता है क्या नाम है सांप, अब राखी के बनाता है क्या नाम है भभूत।
हाँ। हाँ, आगे आगे थोड़ा आगे जी।
इसका यही काम है। इसको जन बाकी अब जुत्ती बज, बजाने वाला काम है, इसको जुत्ती बजाएंगे और सरकार के नीचे गिराएंगे।
आपकी यूनियन से दिल्ली कौन कौन गए हैं?
हमारे प्रवासी मजदूर से बहुत लोग गए हैं।
ठीक है।
जनबा की समर्थन में हम लोग भी जितना Nawanshahr में प्रवासी मजदूर है, कम से कम पाँच हजार दस हजार लोग हैं।
जी। अच्छा।
वो हम लोग हाथ और पैसा से लेकर और जान से लेकर हम लोग पूरा समर्थन दे रहे हैं अपना किसान भाइयों के साथ में हम लोग है। किसान है तो हम लोग हैं।
आप आप यूपी से के बिहार से हो?
हम लोग बिहार से हैं, सिवान
और मेरे को दिल्ली में बिहार के बहुत लोग मिले जो बोल रहे थे कि हम भी छाती पे जो है गोली खाएंगे।
हम लोग तो खाने के लिए तैयार है, हम लोग हरदम किसानों के साथ है। किसान हमारा शरीर का हड्डी है, अगर हड्डी नहीं रहे, रीढ़ की हड्डी नहीं रहेगा तो हम लोग कहाँ रहेंगे।
हाँ, मेरे को एक बात बताइए, इनको बोलते हैं अन्नदाता किसानों को, हमको पंजाबियों को अन्नदाता बोलते हैं, लेकिन जब हरियाणा से जा रहे थे वो बुछारे मारना क्या जायज था?
ये जो बा क्या नाम है मोहनलाल खट्टर हैगा, ये चोट्टा हैगा, ये बिल्कुल बहुत बहुत पानी करता है, बोलता है कि मैं किसान के समर्थन में है। जब किसान के हक में निकाला था तो उसको बुलडोजर रखने का क्या फायदा था। ये जानबूझ के जमा के लोगों के दबाने के लिए आवाज कि लोग इससे दब जाएंगे, बाकी लोग हिंदुस्तान के दबने वाला नहीं है।
अब लोग जागरूक हो गए हैं,
जाग गए है पूरा जनता के हिंदुस्तान बोलता है कि चाहे मरे चाहे जिए, हम लोग नहीं हटेंगे।
हाँ, चाहे हमको कोई भी तसीहा दे हम वापस नहीं जाएंगे।
हम लोग ये आपस करवा के जब कि हम रहेंगे, इसके लिए जो मर्जी हो जाए, ये काला कानून हटवा के हम लोग रहेंगे। मोदी के जन्म की हेरा फेरी चार सौ बीस जो राजनीति है अब पूरा दुनिया जान गई है।
अच्छा, तो जो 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 ये जो मजदूर यूनियन है, अगर वो काला कानून कल फिर वापस नहीं लेता तो क्या रणनीति है?
इसके लिए इससे इसके तीन गुना चार गुना हम लोग जो कि अपना बनाएंगे अथी विचार, इसके बहुत से आगे हम लोग ले चलेंगे। ये मोदी सोदी के हम लोग छोड़ेंगे नहीं, इसके लिए जो भी हो जाए चाहे इसके जवाब हम लोग दे के रहेंगे।
जी बहुत शुक्रिया, हम फिर से आपसे बात करते हैं। ਸਾਡੇ ਨਾਲ ਸਿੰਘ ਸਭਾ ਤੋਂ ਵੀ ਵੀਰ ਜੀ ਅਮਰਜੀਤ ਮੌਜੂਦ ਨੇ। ਅਮਰਜੀਤ, ਤੁਸੀਂ ਚਾਹ ਦਾ ਲੰਗਰ ਲਾਇਆ, ਕੱਲ ਦਿੱਲੀ ਸੀਗੇ, ਅਸੀਂ ਤੁਹਾਡਾ ਮੇਲ ਸਾਡਾ ਤੁਹਾਡਾ ਮੇਲ ਨਹੀਂ ਹੋ ਸਕਿਆ ਕਿਉਂਕਿ ਤੁਸੀਂ ਜਾ ਰਹੇ ਸੀ ਤੇ ਅਸੀਂ ਆ ਰਹੇ ਸੀਗੇ। ਹੁਣ ਦੱਸੋ, ਤੁਸੀਂ ਉੱਥੇ ਜਿਹੜਾ ਜੋਸ਼ ਦੇਖ ਕੇ ਆਏ ਹੋ, ਆਮ ਪਬਲਿਕ ਜਿਹੜੀ ਆ, ਹਰ ਬੰਦਾ ਤਿਆਰ ਆ, ਕਹਿੰਦਾ ਮੈਂ ਝੋਲੇ 'ਚ ਕੱਫਣ ਪਾ ਕੇ ਆਇਆ, ਪਿੱਛੇ ਨਹੀਂ ਜਾਣਾ, ਉਹਦੇ ਬਾਬਤ ਕੀ ਕਹੋਗੇ? ਚਲਦੇ ਚਲਦੇ ਗੱਲ ਕਰਨੀ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਅਸੀਂ ਦੇਖ ਕੇ ਆਏ ਹਾਂ ਕਿਸਾਨਾਂ ਦੇ ਵਿੱਚ ਕਿੰਨਾ ਜੋਸ਼ ਹੈ ਤੇ ਲੰਗਰ ਪਾਣੀ ਦਾ ਸਾਰਾ ਉੱਥੇ ਅਰੇਂਜਮੈਂਟ ਪੂਰਾ ਹੈਗਾ ਆ। ਦਵਾਈਆਂ ਦੀ ਥੋੜੀ ਜੀ ਕਿੱਲਤ ਸੀਗੀ ਤੇ ਉਹ ਦਵਾਈਆਂ ਲੈ ਕੇ ਗਏ ਸੀ। ਕੈਂਪ ਸਾਡਾ ਹਜੇ ਵੀ ਚੱਲ ਰਿਹਾ ਉੱਥੇ।
ਮੈਨੂੰ ਮੈਨੂੰ ਮਿਲੇ ਸੀ ਜਿਹੜਾ ਲੈਬੋਰਟਰੀ ਵਾਲੇ ਵੀਰ ਜੀ ਨੇ, ਮੈਂ ਉਹਨਾਂ ਨਾਲ ਵੀ ਦਿੱਲੀ 'ਚ ਇੰਟਰਵਿਊ ਕੀਤੀ ਸੀ। ਦਵਾਈਆਂ ਦਾ ਲੰਗਰ ਲੱਗ ਰਿਹਾ, ਲੋਕਾਂ ਨੂੰ ਉੱਥੇ ਵੀ ਜਾਗਰੂਕ ਕੀਤਾ ਜਾ ਰਿਹਾ ਕਿ ਆਪਣੀ ਸਿਹਤ ਦਾ ਖਿਆਲ ਕਿਵੇਂ ਰੱਖਣਾ ਹੈ। ਜੀ
ਹਾਂਜੀ, ਕੀ ਕਹਿ ਰਹੇ?
ਮੈਂ ਕਿਹਾ ਉੱਥੇ ਮੈਂ ਮਿਲਿਆ ਸੀਗਾ ਵੀਰ ਜੀ ਨੂੰ, ਜਿਹੜਾ ਉਹਨਾਂ ਦਵਾਈਆਂ ਦਾ ਵੀ ਲੰਗਰ ਲਾਇਆ ਹੋਇਆ ਸੀਗਾ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਪ੍ਰੀਕਾਸ਼ਨਸ ਕਿਵੇਂ ਲੈਣੀਆਂ, ਸਿਹਤ ਦਾ ਖਿਆਲ ਕਿਵੇਂ ਰੱਖਣਾ।
ਬਿਲਕੁਲ ਬਿਲਕੁਲ, ਮੇਨ ਉੱਥੇ ਸ਼ੂਗਰ ਟੈਸਟ ਦੀ ਜ਼ਿਆਦਾ ਲੋੜ ਸੀ, ਬਹੁਤ ਆ ਰਹੀ ਹੈ ਤੇ ਹਰ ਤਰ੍ਹਾਂ ਦੀ ਦਵਾਈ ਲੈ ਕੇ ਜਾਈਏ।
ਜੀ ਹਾਂ, ਸ਼ੂਗਰ ਦੀ ਪ੍ਰੋਬਲਮ ਬਹੁਤ ਆ ਰਹੀ ਆ।
ਹੁਣ ਫੇਰ ਅਸੀਂ ਦੁਬਾਰਾ ਜਾਣਾ ਆ, ਦਵਾਈਆਂ ਲੈ ਕੇ ਜਾਵਾਂਗੇ, ਹੋਰ ਬਹੁਤ ਹੀ ਲੋੜ ਹੈਗੀ ਹੈ ਦਵਾਈਆਂ ਦੀ ਤੇ ਬਾਕੀ ਜੋਸ਼ ਪੂਰਾ ਆ। ਤੇ ਬਸ ਦੇਖ ਦੋ ਚਾਰ ਦਿਨਾਂ ਦੇ ਵਿੱਚ ਅਸੀਂ ਸਾਰੀ ਦਵਾਈਆਂ ਦਾ ਅਰੇਂਜਮੈਂਟ ਕਰਕੇ ਫਿਰ ਅਸੀਂ ਜਾਵਾਂਗੇ।
ਹੁਣ ਹੁਣ ਵਾਪਸ ਕਦੋਂ ਜਾ ਰਹੇ ਹੋ?
ਤੇ ਜੋਸ਼ ਪੂਰਾ ਹੈ ਕਿਸਾਨਾਂ ਦੇ ਵਿੱਚ, ਮੋਦੀ ਦਾ ਝੰਡਾ ਜਿਹੜਾ ਆ ਉਹ ਲਾਹਣਾ ਆ। ਤੇ ਜਿਹੜੇ
ਮੈਂ ਮੈਂ ਇੱਕ ਵਾਰੀ ਕਹਿਣਾ ਚਾਹੁੰਦਾ ਕੈਮਰਾਮੈਨ ਜੀ, ਉਧਰ ਮੋਦੀ ਸਾਹਿਬ ਨੇ ਰਿਕਸ਼ੇ ਤੋਂ ਗਿਰ ਜਾਣਾ, ਸੈੱਟ ਕਰਾ ਦਿਓ ਜੀ।
ਡਿੱਗ ਲੈਂਦਾ ਡਿੱਗ ਲੈਂਦਾ ਇਹਨਾਂ ਨੂੰ, ਹਾਂ, ਕਿਰਦਾਰ ਗਿਰੇ ਹੋਏ ਹੈ ਤੇ ਉੱਦਾਂ ਵੀ ਥੱਲੇ ਗਿਰਨੇ ਚਾਹੀਦੇ ਹੈ।
ਆ ਵੈਸੇ ਹੀ ਗਿਰੇ ਹੋਏ ਨੇ ਕਿਰਦਾਰ,
ਤੇ ਪੂਰਾ ਜੋਸ਼ ਹੈ, ਦੇਖ ਰਹੇ ਹੋ ਤੁਸੀਂ ਕਿੱਦਾਂ ਪੂਰਾ ਜੋਸ਼ ਹੈ ਸਾਰੇ ਕਿਸਾਨਾਂ ਦੇ ਵਿੱਚ। ਅਸੀਂ ਸਾਰੀ ਜਥੇਬੰਦੀ ਜੋ ਵੀ ਸਾਡੀ ਸੁਸਾਇਟੀ ਵੀ ਅਸੀਂ ਪੂਰੇ ਨਾਲ ਹੈ। ਤੇ ਇਹ ਜੋ ਇਹ
ਥੋੜਾ ਜੋਸ਼ ਨਾਲ ਬੋਲੋ ਜੀ, ਆਵਾਜ਼ ਘੱਟ ਆ ਰਹੀ ਹੈ ਜੀ।
ਇਸ ਤਰ੍ਹਾਂ ਪੂਰੇ ਜੋਸ਼ ਦੇ ਨਾਲ ਅਸੀਂ ਸਾਰੇ ਨਾਲ ਹੈਗੇ ਆ ਤੇ ਆਰਡੀਨੈਂਸ ਜਿਹੜੇ ਹੈ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਹੈ।
ਜੀ
ਕਿਸਾਨ ਜਿਸ ਤਰ੍ਹਾਂ ਇੰਨੇ ਮੁਸ਼ਕਲ ਦੇ ਨਾਲ ਉੱਥੇ ਬੈਠੇ ਹੋਏ ਹੈ, ਪੂਰੇ ਜੋਸ਼ ਤੇ ਹੈਗੇ ਆ, ਪਰ ਉਹ ਜਲਦੀ ਤੋਂ ਜਲਦੀ ਇਹ ਹੱਲ ਹੋਣਾ ਚਾਹੀਦਾ ਆ ਤਾਂ ਕਿ ਉਹ ਆਪਣੇ ਘਰਾਂ ਵਿੱਚ ਜਾ ਸਕਣ ਤੇ ਤੇ ਜਲਦੀ ਹੀ ਹੱਲ ਹੋਵੇ।
ਜੀ ਜੀ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਚਾਹੂੰਗਾ ਤੁਸੀਂ ਦਿਖਾ ਦਿਓ, ਸਾਡਾ ਨਵੇਂ ਸ਼ਹਿਰ ਦਾ ਪੁਲਿਸ ਪ੍ਰਸ਼ਾਸਨ ਵੀ ਨਾਲ ਬਰ ਤਿਆਰ ਬਰ ਤਿਆਰ ਹੈ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪੂਰੇ ਸਤਰਕ ਨੇ, ਪਿੱਛੇ ਵੀ ਪੁਲਿਸ ਮੁਲਾਜ਼ਮ ਨੇ, ਉੱਧਰ ਸਾਡੀਆਂ ਪੁਲਿਸ ਮੁਲਾਜ਼ਮ ਦੀਆਂ ਭੈਣਾਂ ਵੀ ਜਿਹੜੀਆਂ ਨੇ ਉਹ ਵੀ ਸਕੂਟੀ ਤੇ ਅੱਗੇ ਜਾ ਰਹੀਆਂ ਨੇ ਜੀ। ਤਾਂ ਮੈਂ ਆਪਾਂ ਹੁਣ ਥਾਣੇ ਦੇ ਅੱਗੇ ਪਹੁੰਚ ਗਏ ਸਮਾਰਟ ਸੁਪਰ ਸਟੋਰ ਤੋਂ ਚੱਲ ਕੇ, ਔਰ ਸਾਰਿਆਂ ਤੁਸੀਂ ਮੈਂ ਕਹਿੰਦਾ ਕੈਮਰਾਮੈਨ ਉੱਧਰ ਦਿਖਾ ਦੇਣ, ਉੱਪਰ ਵੀ ਲੋਕ ਖੜੇ ਨੇ, ਨੌਜਵਾਨ ਖੜੇ ਨੇ ਜਿਹੜੇ ਬਾਹਰ ਕੈਨੇਡਾ ਅਮਰੀਕਾ ਜਾਣਾ ਚਾਹੁੰਦੇ ਨੇ, ਲੇਕਿਨ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਪੰਜਾਬ ਵਿੱਚ ਜੰਮੇ ਆ ਔਰ ਸਿਟੀਜ਼ਨਸ਼ਿਪ ਸਾਡੀ ਪੰਜਾਬ ਦੀ ਹੈ, ਇੰਡੀਆ ਦੀ ਕਹਿ ਲਓ, ਪਰ ਅਸੀਂ ਪੰਜਾਬੀਅਤ ਨੂੰ ਜਿਹੜਾ ਆਪਣਾ ਵਜੂਦ ਬਚਾਉਣਾ ਚਾਹੁੰਦੇ ਆ। ਪ੍ਰਧਾਨ ਸਾਹਿਬ ਆ ਜਾਓ, ਤੁਹਾਡੇ ਨਾਲ ਗੱਲਬਾਤ ਕਰਨੀ ਆ। ਦੀਪ ਸਾਹਿਬ ਇੱਕ ਮਿੰਟ ਚੜ੍ਹ ਗਏ ਨੇ ਰਿਕਸ਼ੇ ਤੇ ਜਿੱਥੇ ਮੋਦੀ ਯੋਗੀ ਨੇ, ਆਪਾਂ ਇੱਕ ਮਿੰਟ ਗੱਲ ਕਰਦੇ ਆ ਉਹਨਾਂ ਦਾ ਜੀ। ਆ ਜਾਓ ਪ੍ਰਧਾਨ ਸਾਹਿਬ, ਤੁਹਾਡੇ ਵੀ ਜਿਹੜੇ ਵਲਵਲੇ ਸਾਂਝੇ ਕਰਦੇ ਆ, ਤੁਸੀਂ ਦਿੱਲੀ ਜਾ ਕੇ ਆਏ ਹੋ, ਲੋਕਾਂ ਨੂੰ ਉੱਥੇ ਮਿਲ ਕੇ ਆਏ ਹੋ, ਸਾਡੇ ਹਜੂਮ ਨੂੰ ਮਿਲ ਕੇ ਆਏ ਹੋ, ਜਿਹੜਾ ਆ ਕਿਸਾਨਾਂ ਦਾ ਹੜ੍ਹ ਆਇਆ ਹੋਇਆ, ਏਕਤਾ ਦਾ ਹੜ੍ਹ ਆਇਆ ਹੋਇਆ,
ਕਿ ਸਿਰਫ ਇਕੱਲਾ ਕਿਸਾਨਾਂ ਦਾ ਹੜ੍ਹ ਨਹੀਂ ਆਇਆ ਹੋਇਆ, ਕਿਉਂਕਿ ਇੱਥੋਂ ਪਤਾ ਲੱਗਦਾ ਵੀ ਕਿੰਨੇ ਲੋਕੀ ਦੁਖੀ ਆ।
ਸੱਚਾਈ ਦਾ ਹੜ੍ਹ।
ਬਿਲਕੁਲ ਸੱਚਾਈ ਦਾ ਹੜ੍ਹ ਆ ਚੁੱਕਾ, ਕਿਉਂਕਿ ਤੁਸੀਂ ਵੀ ਦਿੱਲੀ ਦੋ ਤਿੰਨ ਦਿਨ ਜਾ ਕੇ ਆਏ ਆ, ਅਸੀਂ ਵੀ ਜਾ ਕੇ ਆਏ ਆ, ਤੇ ਉੱਥੇ ਤੁਸੀਂ ਦੇਖਿਆ ਕਹਿੰਦੇ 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 ਬਜ਼ੁਰਗ ਇੰਨੀ ਠੰਡ ਦੇ ਵਿੱਚ ਉੱਥੇ ਬਾਹਰ ਬੈਠੇ ਆ।
ਤਿੰਨ ਦਿਨ ਤਿੰਨ ਦਿਨ ਜੀ।
ਇਹ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪਬਲਿਕ ਕਿੰਨੀ ਦੁਖੀ ਆ। ਸਿਰਫ ਇਹ ਕਿਸਾਨਾਂ ਦਾ ਮਸਲਾ ਨਹੀਂ ਰਿਹਾ, ਪੂਰੇ ਦੇਸ਼ ਦੇ ਲੋਕ ਜਿਹੜੇ ਜਿੰਨੇ ਦੁਖੀ ਮਰ ਗਏ ਆ, ਸਾਰਿਆਂ ਦਾ ਇਹ ਮਸਲਾ ਆ, ਕਿਉਂਕਿ ਇਹ ਖੇਤੀ ਆਰਡੀਨੈਂਸ ਜੋ ਜੋ ਪਾਸ ਕੀਤੀ ਆ ਸਰਕਾਰ ਨੇ, ਇਹ ਸਿਰਫ ਕਿਸਾਨਾਂ ਨੂੰ ਇਫੈਕਟ ਨਹੀਂ ਕਰਨਗੇ, ਆਮ ਜਿਹੜੇ ਦੁਕਾਨਦਾਰ ਆਮ ਵਰਗ ਆ ਉਹਨਾਂ ਨੂੰ ਨੂੰ ਕਰਨਗੇ। ਕੋਈ ਕਾਰਪੋਰੇਟ ਘਰਾਣਿਆਂ ਨੇ ਦੇ ਹੱਥ ਵੱਸ ਜਦੋਂ ਸਾਰਾ ਵਪਾਰ ਆ ਜਾਣਾ, ਸਾਰੀ ਖੇਤੀ ਉਹਨਾਂ ਦੇ ਉਹਨਾਂ ਦੇ ਕੋਲ ਉਹਨਾਂ ਦੇ ਹੱਥਾਂ ਵਿੱਚ ਆ ਜਾਣੀ ਆ, ਤਾਂ ਜਿਹੜੀ ਕਿਸਾਨਾਂ ਕੋਲੋਂ ਵੀਹ ਰੁਪਏ ਕਿਲੋ ਦੀ ਦੀ ਚੀਜ਼ ਵਿਕਦੀ ਆ, ਉਹ ਬੇਸ਼ੱਕ ਆਪਣੀ ਮਰਜ਼ੀ ਨਾਲ ਦਸ ਬਾਰਾਂ ਰੁਪਏ 'ਚ ਖਰੀਦ ਲੈਣਾ, ਪੰਜ ਰੁਪਏ 'ਚ ਖਰੀਦ ਲੈਣ। ਜਿਹੜਾ ਸਾਡੇ ਵਰਗਾ ਖੇਤੀ ਨਹੀਂ ਕਰਦਾ, ਕਿਉਂਕਿ ਉਹਨਾਂ ਨੂੰ ਅਸੀਂ ਅਸੀਂ ਵੀ ਰੋਟੀ ਖਾਣੀ ਆ,
ਹਾਂ, ਸਮਾਨ ਤਾਂ ਸਾਨੂੰ ਵੀ ਫਿਰ ਦਸ ਗੁਣਾ ਮਹਿੰਗਾ ਹੀ ਮਿਲਣਾ
ਸਾਨੂੰ ਸਾਨੂੰ ਵੀ ਦਸ ਗੁਣਾ ਮਹਿੰਗਾ ਪਊਗਾ। ਫਿਰ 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 ਸਾਨੂੰ ਵੀ ਇਹ ਪਤਾ ਲੱਗੂਗਾ ਵੀ ਨਾ ਆਰਡੀਨੈਂਸ ਦਾ ਸਾਨੂੰ ਕੀ ਕੀ ਨੁਕਸਾਨ ਹੋਇਆ।
ਜੀ। ਜੀ
ਇਸ ਲਈ ਅਸੀਂ ਇਹ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਬਿੱਲ ਵਾਪਸ ਹੋਣੇ ਚਾਹੀਦੇ ਆ। ਉਹ ਕਿਸਾਨ ਜੋ ਸੰਘਰਸ਼ ਕਰ ਰਹੇ ਆ, ਇਹਨਾਂ ਨੂੰ ਸਫਲਤਾ ਤਾਂ ਮਿਲੂਗੀ ਹੀ ਮਿਲੂਗੀ, ਕਿਉਂਕਿ ਦਿੱਲੀ ਇਹ ਦੇਖ ਜਾਏ ਕਿਵੇਂ ਉੱਥੇ ਜਿਵੇਂ ਕਿ ਸਾਡੇ ਪੰਜਾਬ 'ਚ ਅਨੰਦਪੁਰ ਸਾਹਿਬ ਹੋਲਾ ਮਹੱਲਾ ਲੱਗਦਾ ਹੁੰਦਾ, ਇਹੋ ਜਿਹਾ ਮਾਹੌਲ ਬਣਿਆ, ਕਿਤੇ ਲੰਗਰ ਵੰਡ ਰਹੇ ਆ, ਕਿਤੇ ਰਸ ਦੇ ਲੰਗਰ ਚੱਲ ਰਹੇ ਆ, ਦਵਾਈਆਂ ਦੇ ਲੰਗਰ ਵੀ ਸ਼ੁਰੂ ਹੋ ਗਏ ਆ।
ਔਰ ਉੱਥੇ ਸਟੇਜ ਤੋਂ ਵੀ ਗੱਲ ਕਹੀ ਸੀ, ਕਹੀ ਗਈ ਸੀਗੀ, ਅਸੀਂ ਕੱਢ ਕੇ ਹਟਾਂਗੇ ਤੇਰਾ ਸ਼ੱਕ ਦਿੱਲੀਏ, ਅਸੀਂ ਮੁੜਦੇ ਨਹੀਂ ਲਏ ਬਿਨਾਂ ਹੱਕ ਦਿੱਲੀਏ ਜੀ।
ਬਿਲਕੁਲ ਸਹੀ ਗੱਲ ਹੈ ਜੀ, ਬੜਾ ਜੋਸ਼ ਹੈ ਜੀ ਉੱਥੇ ਸਾਡੇ ਕਿਸਾਨ ਭਰਾਵਾਂ ਦੇ ਵਿੱਚ, ਕਿਵੇਂ ਬੁੱਢੇ ਪੂਰੇ ਜੋਸ਼ ਦੇ ਨਾਲ ਉੱਥੇ ਡਟੇ ਹੋਏ ਆ। ਉਹ ਬਿਨਾਂ ਆਪਣਾ ਹੱਕ ਲਏ ਤੋਂ ਵਾਪਸ ਨਹੀਂ ਆਵਾਂਗਾ ਆਉਣਗੇ, ਕਿਉਂਕਿ ਆਮ ਤੌਰ ਤੇ ਸਰਕਾਰਾਂ ਕਰਦੀਆਂ ਲੋਲੋ ਪੋਪ ਕਰਕੇ ਮੋੜ ਦਿੰਦੀਆਂ ਐਜੀਟੇਸ਼ਨ ਨੂੰ ਫੇਲ ਕਰਨ ਦੇ ਵਾਸਤੇ, ਪਰ ਜੋ ਤੇ ਕਿਸਾਨਾਂ ਦਾ ਜੋਸ਼ ਉੱਥੋਂ ਪਤਾ ਲੱਗਦਾ ਵੀ ਹੁਣ ਬਿਨਾਂ ਹੱਕ ਲਏ ਤੁਸੀਂ ਦਿੱਲੀ ਤੋਂ ਵਾਪਸ ਨਹੀਂ ਮੁੜਦੇ।
ਮੁੜਦਾ ਨਹੀਂ ਜੀ। ਸੋ ਇਹ ਪ੍ਰਧਾਨ ਜੀ ਸੀਗੇ, ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰਾਈ ਆ। ਆ, ਇਸ ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ। ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਫਿਰ ਤੋਂ ਪਰਸੋਂ। ਮੇਰੇ ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਨੂੰ ਦਿਓ ਇਜਾਜ਼ਤ। ਬਹੁਤ ਦਿੱਲੀ ਦੀਆਂ ਗੱਲਾਂ ਮੈਂ ਸ਼ਾਮ ਨੂੰ ਵੀ ਆਪ ਲਾਈਵ ਹੋ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਜੋ ਦਿੱਲੀ ਦਾ ਮਾਹੌਲ ਦੇਖ ਕੇ ਆਏ, ਜੋ ਆਪਣੇ ਮਨ 'ਚ ਜੋਸ਼ ਲੈ ਕੇ ਆਏ ਆ। ਬਹੁਤ ਗੱਲਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਸ਼ਾਮ ਨੂੰ ਇੱਕ ਵਾਰ ਲਾਈਵ ਹੋਵਾਂਗੇ। ਹਾਲ।